ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਪਹਿਲੇ ਬਲੌਗ 'ਚ ਵੇਖਿਆ ਸੀ, ਅਸੀਂ McLeodganj ਪਹੁੰਚ ਗਏ ਸੀ, ਪਰ ਰੂਮ ਲੱਭ ਰਹੇ ਸੀ। ਅੱਜ ਦੇ ਬਲੌਗ 'ਚ ਅਸੀਂ ਰੂਮ ਲੱਭ ਲਿਆ ਹੈ, ਬਹੁਤ ਹੀ ਸੋਹਣਾ ਨਜ਼ਾਰਾ ਤੇ ਬਜਟ 'ਚ। ਹੁਣ ਚੱਲਦੇ ਹਾਂ McLeodganj ਦੀਆਂ ਗਲੀਆਂ 'ਚ ਘੁੰਮਣ, Bhagsunag waterfall, Dharamkot, Dalai Lama temple, skyway ਤੇ ਕੁਝ ਸਵਾਦੀ ਖਾਣ ਪੀਣ। ਚਲੋ ਫਿਰ ਸ਼ੁਰੂ ਕਰੀਏ ਅੱਜ ਦੀ ਯਾਤਰਾ URBAN EXPLORER 2 ਦੇ ਨਾਲ। ਸਵੇਰ ਦੀ ਸ਼ੁਰੂਆਤ ਹੋਈ ਇੱਕ ਵਧੀਆ ਨਾਸ਼ਤੇ ਨਾਲ, ਗਰਮਾ ਗਰਮ ਆਲੂ ਦੇ ਪਰੌਂਠੇ ਦਹੀਂ ਨਾਲ। ਜਿਹੜਾ ਵੀ McLeodganj ਆਉਂਦਾ ਹੈ, ਪਰੌਂਠੇ ਤਾਂ ਲਾਜ਼ਮੀ ਨੇ। ਹੁਣ ਨਾਸ਼ਤਾ ਹੋ ਗਿਆ, ਚਲੋ ਅੱਗੇ ਵਧੀਏ। ਅੱਜ ਦੇ ਪਲਾਨ 'ਚ ਹੈ ਭਗਸੂਨਾਗ ਵਾਟਰਫਾਲ, ਜਿਸ ਦੀ ਦੂਰੀ ਇੱਥੋਂ 1.5 ਕਿਲੋਮੀਟਰ ਦੀ ਹੈ। ਚਲੋ ਜੀ, ਅਸੀਂ ਪਹੁੰਚ ਗਏ ਹਾਂ ਭਗਸੂਨਾਗ ਦੇ ਦਰਵਾਜ਼ੇ ਤੇ। ਇੱਥੇ ਮੰਦਿਰ ਦੇ ਬਾਹਰ ਰੰਗ ਬਰੰਗੇ ਝੰਡੇ, ਚਾਹ ਵਾਲੀਆਂ ਦੁਕਾਨਾਂ ਤੇ ਪਹਾੜੀ ਹਵਾ ਸੱਚਮੁੱਚ ਮਨ ਨੂੰ ਤਾਜ਼ਗੀ ਦਿੰਦੀਆਂ ਹਨ। ਮੰਦਿਰ ਦਾ ਨਾਮ ਭਗਸੂਨਾਥ ਮੰਦਿਰ। ਵਿਸ਼ੇਸ਼ਤਾ, ਮੰਦਿਰ ਦੇ ਕੋਲ ਹੀ ਇੱਕ ਪੁਰਾਣਾ ਸਰੋਵਰ ਹੈ, ਜਿਸ ਦੇ ਪਾਣੀ ਨੂੰ ਠੰਡਾ ਤੇ ਸ਼ੁੱਧ ਮੰਨਿਆ ਜਾਂਦਾ ਹੈ। ਇਹ ਸ਼ਿਵਜੀ ਅਤੇ ਨਾਗ ਦੇਵਤਾ ਨੂੰ ਸਮਰਪਿਤ ਹੈ। ਹੁਣ ਅਸੀਂ ਭਗਸੂਨਾਥ ਮੰਦਿਰ ਤੋਂ ਵਾਟਰਫਾਲ ਵੱਲ ਰਵਾਨਾ ਹੋ ਰਹੇ ਹਾਂ। ਇਸ ਟ੍ਰੇਲ ਵਿੱਚ ਲਗਭਗ 1.9 ਮੀਲ 3 ਕਿਲੋਮੀਟਰ ਦੀ ਦੂਰੀ ਹੈ ਤੇ ਥੋੜ੍ਹੀ ਢਲਵੀਂ ਪਰ ਆਸਾਨ। ਰਸਤੇ 'ਚ ਪਥਰੀਲੇ ਰਾਹ, ਚਾਹ ਵਾਲੀਆਂ ਦੁਕਾਨਾਂ ਤੇ ਰੰਗ ਬਰੰਗੇ ਤਿੱਬਤੀ ਝੰਡੇ, ਸਾਰਾ ਮਾਹੌਲ ਬਹੁਤ ਹੀ ਰੋਮਾਂਚਕ ਹੈ। ਜਿਵੇਂ ਜਿਵੇਂ ਅਸੀਂ ਉੱਪਰ ਚੜ੍ਹਦੇ ਹਾਂ, ਪਾਣੀ ਦੀ ਆਵਾਜ਼ ਤੇਜ਼ ਹੁੰਦੀ ਜਾਂਦੀ ਹੈ ਤੇ ਹਵਾ ਹੋਰ ਠੰਡੀ ਹੁੰਦੀ ਜਾਂਦੀ ਹੈ। ਰਸਤਾ ਬਹੁਤ ਹੀ ਸੋਹਣਾ ਤੇ ਰਸਤੇ ਵਿੱਚ ਆਪਾਂ ਨੂੰ ਇੱਕ ਸਾਈਨ ਬੋਰਡ ਮਿਲਿਆ ਜੋ ਪਲਾਸਟਿਕ ਤੇ ਵੇਸਟ ਦੇ ਨਾਲ ਬਣਿਆ ਹੋਇਆ। ਇਸ ਦਾ ਮੈਸੇਜ ਕਿ ਪਹਾੜਾਂ ਵਿੱਚ ਕੂੜਾ ਗੰਦਗੀ ਨਾ ਫੈਲਾਓ, ਬੀ ਦੀ ਚੇਂਜ, ਕੂੜੇ ਤੇ ਗੰਦਗੀ ਡਸਟਬਿਨ ਵਿੱਚ ਸੁੱਟੋ, ਪਲਾਸਟਿਕ ਘੱਟੋ ਘੱਟ ਯੂਜ਼ ਕਰੋ ਤੇ ਨੇਚਰ ਦੀ ਕੇਅਰ ਕਰੋ। ਅੱਗੇ ਆਪਾਂ ਵਾਟਰਫਾਲ ਤੇ ਪਹੁੰਚ ਚੁੱਕੇ ਹਾਂ ਤੇ ਇੱਥੇ ਪਹੁੰਚ ਕੇ ਦੇਖਿਆ ਤਾਂ ਬਹੁਤ ਹੀ ਜ਼ਿਆਦਾ ਰਸ਼ ਸੀ, ਤਾਂ ਆਪਾਂ ਅੱਗੇ ਦੂਜੇ ਪੱਥਰ ਤੇ ਕ੍ਰੋਸ ਨਹੀਂ ਕੀਤਾ ਤੇ ਇੱਥੋਂ ਹੀ ਵਾਟਰਫਾਲ ਦੇ ਵਿਊ ਦੇ ਨਜ਼ਾਰੇ ਲਏ, ਕੁਝ ਤਸਵੀਰਾਂ ਕੀਤੀਆਂ ਤੇ ਵਾਪਸੀ ਕੀਤੀ।
ਵਾਟਰਫਾਲ ਕੋਲ ਕੁਝ ਐਡਵੈਂਚਰ ਲਈ ਵੀ ਐਕਟੀਵਿਟੀਜ਼ ਹੁੰਦੀਆਂ ਹਨ, ਜਿਵੇਂ ਕਿ ਜਿਪ ਲਾਈਨ ਤੇ ਸਾਈਕਲਿੰਗ। ਹੁਣ ਆਪਾਂ ਆਪਣੇ ਰੂਮ ਵੱਲ ਵਾਪਸੀ ਕਰਾਂਗੇ ਤੇ ਇੱਥੇ ਬਹੁਤ ਜ਼ਿਆਦਾ ਰਸ਼ ਹੋਣ ਕਰਕੇ ਥੋੜ੍ਹੀ ਥਕਾਵਟ ਹੋ ਗਈ ਸੀ। ਆਹ ਦੇਖੋ ਤੁਸੀਂ, ਮੇਨ ਚੌਂਕ ਵਿੱਚ ਵੀ ਬਹੁਤ ਜ਼ਿਆਦਾ ਰਸ਼ ਹੋ ਗਿਆ, ਸ਼ਾਇਦ ਸ਼ਨੀਵਾਰ ਦੀ ਰਾਤ ਇਸ ਦਾ ਕਾਰਨ। ਆਪਾਂ ਥੋੜ੍ਹੀ ਰੈਸਟ ਕਰਦੇ ਹਾਂ। ਹੁਣ ਰਾਤ ਦੇ ਵੱਜ ਚੁੱਕੇ ਹਨ 8 ਤੇ ਹੁਣ ਆਪਾਂ ਰੈਸਟ ਤੋਂ ਬਾਅਦ ਚੱਲ ਪਏ ਹਾਂ ਧਰਮਕੋਟ ਵੱਲ। McLeodganj ਤੋਂ ਧਰਮਕੋਟ ਦੀ ਦੂਰੀ ਲਗਭਗ 2-3 ਕਿਲੋਮੀਟਰ ਦੀ ਹੈ। ਜੇਕਰ ਪੈਦਲ ਜਾਣਾ ਹੋਵੇ ਤਾਂ 30 ਤੋਂ 40 ਮਿੰਟ ਦਾ ਰਸਤਾ ਹੈ, ਕਿਉਂਕਿ ਰਸਤਾ ਥੋੜ੍ਹੀ ਚੜ੍ਹਾਈ ਵਾਲਾ ਤੇ ਜੰਗਲਾਂ ਵਿੱਚੋਂ ਲੰਘਦਾ ਹੈ। ਧਰਮਕੋਟ ਦਾ ਬਾਜ਼ਾਰ ਛੋਟਾ ਜਿਹਾ ਹੈ। ਇੱਥੇ ਕੁਝ cafe, guest house, honey bakery, trekking ਲਈ ਸਮਾਨ ਤੇ ਯਾਤਰੀਆਂ ਲਈ ਛੋਟੇ-ਮੋਟੇ ਦੁਕਾਨਾਂ ਹਨ। ਇੱਥੇ ਵਾਤਾਵਰਨ ਬਹੁਤ ਸ਼ਾਂਤ ਤੇ ਹਿੱਪੀ ਸਟਾਈਲ ਮਿਲੇਗਾ। ਧਰਮਕੋਟ ਲਿਟਲ ਇਜ਼ਰਾਈਲ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਬਹੁਤ ਸਾਰੇ ਇਜ਼ਰਾਈਲੀ ਤੇ ਹੋਰ ਵਿਦੇਸ਼ੀ ਯਾਤਰੀ ਆ ਕੇ ਲੰਬੇ ਸਮੇਂ ਲਈ ਰਹਿੰਦੇ ਹਨ। ਉਹ ਇੱਥੇ ਯੋਗਾ, ਧਿਆਨ, ਸੰਗੀਤ, ਟਰੈਕਿੰਗ ਤੇ ਹਿਮਾਲਿਆ ਦੀ ਸ਼ਾਂਤੀ ਦਾ ਆਨੰਦ ਲੈਂਦੇ ਹਨ। ਹੁਣ ਆਪਾਂ ਆ ਗਏ ਹਾਂ ਵਾਪਸ ਤੇ ਵੱਜ ਚੁੱਕੇ ਹਨ 10 ਤੇ ਆਪਾਂ ਸੁਬਾਹ ਚੱਲਾਂਗੇ Dalai Lama temple ਤੇ ਇਕੋ ਪਾਰਕ। ਆਪਾਂ ਹੋ ਚੁੱਕੇ ਹਾਂ ਰੈਡੀ ਤੇ ਵੱਜ ਚੁੱਕੇ ਨੇ ਸਵੇਰ ਦੇ 10। ਬਾਜ਼ਾਰ 'ਚ ਥੋੜ੍ਹਾ ਅੱਗੇ ਜਾ ਕੇ ਆਪਾਂ ਪਹੁੰਚੇ ਆਨੰਦਾ ਢਾਬੇ 'ਤੇ, ਜਿੱਥੇ ਆਪਾਂ ਸਵੇਰ ਦਾ ਬ੍ਰੇਕਫਾਸਟ ਕੀਤਾ। ਇਹਨਾਂ ਦਾ ਫੂਡ ਬਹੁਤ ਟੇਸਟੀ ਸੀ, ਪਰ ਥੋੜ੍ਹਾ ਟਾਈਮ ਜ਼ਿਆਦਾ ਲਾਉਂਦੇ ਸੀ। ਇੱਥੇ ਆਪਾਂ ਆਲੂ ਵਾਲੇ ਪਰੌਂਠੇ ਅਤੇ ਚਾਹ ਪੀਤੀ। ਇੱਥੇ McLeodganj ਦੀ ਮਾਰਕੀਟ ਤਿੱਬਤੀ ਹੈਂਡਕ੍ਰਾਫਟ, ਹੱਥ ਨਾਲ ਬਣੇ ਬੈਗ, ਜੁੱਤੀਆਂ, ਸ਼ਾਲ, ਕਾਰਪੇਟ, ਤਿੱਬਤੀ ਜਿਊਲਰੀ, ਚਾਂਦੀ ਦੀਆਂ ਅੰਗੂਠੀਆਂ, ਮਾਲੇ, ਬ੍ਰੈਸਲੇਟ, ਬੁੱਧ ਸਟੈਚੂ, ਥਾਕੰਗ ਪੇਂਟਿੰਗ, ਧਾਰਮਿਕ ਸਮਾਨ, ਕੈਫੇ ਤੇ ਬੇਕਰੀ, ਇਟਾਲੀਅਨ ਪੀਜ਼ਾ, ਤਿੱਬਤੀ ਮੋਮੋਜ਼, ਬੇਕਰੀ ਆਈਟਮ ਮਿਲਦੀਆਂ ਹਨ। ਧਰਮਸ਼ਾਲਾ ਸਕਾਈਵੇ, ਇਹ ਰੋਪ ਧਰਮਸ਼ਾਲਾ ਤੇ McLeodganj ਨਾਲ ਜੋੜਦੀ ਹੈ। ਲਗਭਗ 1.8 ਕਿਲੋਮੀਟਰ ਲੰਬਾ ਹੈ। ਕੇਵਲ 5-7 ਮਿੰਟ ਵਿੱਚ McLeodganj ਪਹੁੰਚ ਸਕਦੇ ਹੋ। ਸੜਕ ਰਾਹੀਂ ਜਾਣ 'ਤੇ 30 ਤੋਂ 40 ਮਿੰਟ ਲੱਗਦੇ ਹਨ, ਪਰ ਸਕਾਈਵੇ ਨਾਲ ਟ੍ਰੈਫਿਕ ਜਾਮ ਤੋਂ ਵੀ ਬਚ ਜਾਂਦੇ ਹੋ। ਰੋਪਵੇ ਤੋਂ ਕਾਂਗੜਾ ਵੈਲੀ, ਧਰਮਕੋਟ ਦੇ ਪਹਾੜ ਤੇ ਪਾਈਨ ਦੇ ਜੰਗਲਾਂ ਦੇ ਬੇਹੱਦ ਖੂਬਸੂਰਤ ਦ੍ਰਿਸ਼ ਮਿਲਦੇ ਨੇ। ਇਸ ਦੀ ਟਿਕਟ ਲਗਭਗ 500 ਵਨ ਵੇ ਅਤੇ 700 ਟੂ ਵੇ ਪ੍ਰਤੀ ਵਿਅਕਤੀ ਹੈ। ਆਪਾਂ ਪਹੁੰਚ ਚੁੱਕੇ ਹਾਂ Dalai Lama temple ਦੇ ਫਰੰਟ ਗੇਟ ਉੱਪਰ ਤੇ ਆਪਾਂ ਚਲੋ ਐਂਟਰੀ ਕਰਦੇ ਹਾਂ ਤੇ ਦੇਖਦੇ ਹਾਂ ਅੰਦਰ।
McLeodganj ਜੋ ਆਪਣੀ ਸ਼ਾਂਤੀ ਅਤੇ ਆਤਮਿਕ ਵਾਤਾਵਰਨ ਲਈ ਮਸ਼ਹੂਰ ਹੈ। ਇੱਥੇ ਬਹੁਤ ਸਾਰੇ ਮੰਕਸ ਆਉਂਦੇ ਹਨ ਜੋ ਧਿਆਨ, ਪਾਠ ਅਤੇ ਆਤਮਿਕ ਅਭਿਆਸ ਲਈ ਇੱਥੇ ਰਹਿੰਦੇ ਹਨ। ਇਹ ਮੰਕਸ ਇੱਥੇ ਦੀ ਇੱਕ ਵਿਸ਼ੇਸ਼ ਪਹਿਚਾਣ ਬਣ ਗਏ ਹਨ, ਜਿਨ੍ਹਾਂ ਦੀ ਹਾਜ਼ਰੀ ਨਾਲ ਇਲਾਕੇ ਵਿੱਚ ਇੱਕ ਅਨੋਖੀ ਸ਼ਾਂਤੀ ਮਹਿਸੂਸ ਹੁੰਦੀ ਹੈ। ਇਹ ਜੋ ਆਪਾਂ ਘੁਮਾ ਰਹੇ ਹਾਂ, ਇਹ ਹੈ ਮਣੀ ਪਦਮੇ ਹਮ। ਇੱਥੇ ਲਿਖਿਆ ਹੈ ये मणि चक्र है, इसमें अवलोकितेश्वर के धारणी ओम मणि पद्मो हम लाखों की संख्या में भरा हुआ है। इसे एक बार घुमाने से लाखों मंत्र जाप की पुण्य मिलती है। ਲਓ ਜੀ, ਆਪਾਂ McLeodganj ਨੂੰ ਲੱਗੇ ਕਰਨ ਬਾਏ ਬਾਏ। ਹੁਣ ਆਪਣਾ ਇੱਕ ਲਾਸਟ ਪੁਆਇੰਟ ਰਹਿ ਗਿਆ, ਜੋ ਆ ਈਕੋ ਪਾਰਕ ਬਿਨੋਈ। ਉਹ ਇੱਥੋਂ McLeodganj ਤੋਂ ਹੁਣ ਚੱਲਣ ਤੋਂ ਬਾਅਦ 1.5 ਕਿਲੋਮੀਟਰ ਦੀ ਦੂਰੀ 'ਤੇ ਆ। ਲਾਸਟ ਸਟਾਪ ਆਪਣਾ ਉੱਥੇ ਹੋਵੇਗਾ ਅਤੇ ਆਪਾਂ ਦੇਖਦੇ ਹਾਂ, ਚਲੋ ਈਕੋ ਪਾਰਕ, ਫਿਰ ਚੱਲਦੇ ਹਾਂ ਅੱਗੇ।
ਹਾਂਜੀ, ਇਕੋ ਪਾਰਕ ਬਿਨੋਈ ਆਪਣਾ ਲਾਸਟ ਪੁਆਇੰਟ ਸੀ। ਆਪਾਂ ਇੱਥੇ McLeodganj ਵਿੱਚ ਪੰਜ ਬੈਸਟ ਜਗ੍ਹਾਵਾਂ ਦੇਖੀਆਂ, ਜਿਨ੍ਹਾਂ ਦਾ ਨਾਮ ਇੱਕ ਮੇਨ ਮਾਰਕੀਟ, ਦੋ ਭਗਸੂ ਨਾਥ ਟੈਂਪਲ ਅਤੇ Bhagsu waterfall, number 3 Dharamkot, number 4 Dalai Lama temple, number 5 eco park Binoi. ਹਾਂਜੀ, ਹੁਣ ਆਪਾਂ ਦੱਸਾਂਗੇ ਤੁਹਾਨੂੰ ਕਿ ਤੁਸੀਂ 4000 ਵਿੱਚ ਕਿੱਦਾਂ ਆਪਣਾ McLeodganj ਦਾ ਟੂਰ ਕੰਪਲੀਟ ਕਰ ਸਕਦੇ ਹੋ, ਜਿਸ ਵਿੱਚ ਇੱਕ ਰਾਤ ਤੇ 2 ਦਿਨਾਂ ਦਾ ਟੂਰ ਸ਼ਾਮਲ ਹੋਵੇਗਾ। ਤੁਸੀਂ ਪਹਿਲਾਂ ਲੁਧਿਆਣੇ ਤੋਂ McLeodganj ਲਈ ਬੱਸ ਲੈਣੀ ਹੈ, ਜੋ ਕਿ ਤੁਸੀਂ ਸ਼ਾਮ ਨੂੰ ਫੜੋਗੇ ਤੇ 7 ਵਜੇ ਸਵੇਰ ਨੂੰ ਉਹ ਤੁਹਾਨੂੰ McLeodganj ਪਹੁੰਚਾ ਦੇਗੀ, ਜਿਸ ਦੀ ਟਿਕਟ 400 ਰੁਪਿਆ ਇੱਕ ਪਾਸੇ ਦਾ ਹੋਵੇਗਾ। ਜੇਕਰ ਤੁਸੀਂ ਕਿਸੇ ਹੋਰ ਪਿੰਡ ਜਾਂ ਸ਼ਹਿਰ ਤੋਂ ਆਉਣਾ ਹੈ ਤਾਂ ਉਹ ਤੁਹਾਡਾ ਕਿਰਾਇਆ ਥੋੜ੍ਹਾ ਮੋਟਾ ਐਕਸਟਰਾ ਹੋ ਸਕਦਾ ਹੈ। ਉਸ ਤੋਂ ਬਾਅਦ ਤੁਹਾਨੂੰ 1500 ਰੁਪਏ ਦਾ ਪੂਰਾ ਬੈਸਟ ਰੂਮ ਮਿਲ ਜਾਵੇਗਾ McLeodganj ਵਿੱਚ ਅਤੇ ਤੁਹਾਡਾ ਖਾਣ ਪੀਣ ਦਾ ਟੋਟਲ 2 ਦਿਨ ਦਾ ਖਰਚਾ 1700 ਆਏਗਾ। ਇਸੇ ਤਰ੍ਹਾਂ ਤੁਸੀਂ ਆਪਣਾ ਟੂਰ 4000 ਦੇ ਵਿੱਚ ਕੰਪਲੀਟ ਕਰ ਸਕਦੇ ਹੋ। ਹਾਂਜੀ, ਧੰਨਵਾਦ ਤੁਹਾਡਾ ਦੋਸਤੋ ਵੀਡੀਓ ਦੇਖਣ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਨਾਲ ਜੁੜੋ ਤਾਂ ਜੋ ਅਸੀਂ ਤੁਹਾਡੇ ਲਈ ਹਰ ਵਾਰ ਨਵੀਆਂ ਜਗ੍ਹਾਵਾਂ ਦੀਆਂ ਵੀਡੀਓ ਲੈ ਕੇ ਆ ਸਕੀਏ।